ਕੀ ਹਾਲ ਆ ਜਿੰਦਰਾ? ਹੋਰ ਰਘੂ ਜੀ?
ਵਧੀਆ ਬਾਈ, ਵਧੀਆ, ਬਹਿ ਜਾ, ਆ ਜਾ।
ਕਿਵੇਂ ਦੁਖੀ ਜਿਹਾ ਬੈਠਾ?
ਉਹ ਕੀ ਦੱਸਾਂ ਯਾਰ ਤੈਨੂੰ ਦੁਖੀ ਵਾਲਾ, ਪਤਾ ਨਹੀਂ ਕੋਈ ਸ਼ਨੀ ਦਸ਼ਾ ਚੱਲਦੀ ਆ, ਪਤਾ ਨਹੀਂ ਕੋਈ ਗ੍ਰਹਿ ਨਛੱਤਰ ਵਿਗੜੇ ਹੋਏ ਨੇ। ਰਿਸ਼ਤੇ ਵਾਲੇ ਆ ਜਾਂਦੇ ਨੇ, ਦੇਖ ਜਾਂਦੇ ਨੇ, ਮੁੜ ਜਾਂਦੇ ਨੇ, ਕੋਈ ਆਈ ਢੋਈ ਨਹੀਂ ਦਿੰਦੇ, ਨਾ ਕੋਈ ਹਾਂ ਕਰਦੇ ਨੇ। ਬਸ ਯਾਰ ਰਿਸ਼ਤੇ ਕਨੀਓ ਦੁਖੀ ਆ। ਹੁਣ ਉਮਰ ਲੰਘਦੀ ਜਾਂਦੀ ਆ, ਤੈਨੂੰ ਪਤਾ ਹੀ ਆ। ਬਸ ਵਿਆਹ ਦਾ ਝੋਰਾ ਖਾਈ ਜਾਂਦਾ, ਹੋਰ ਗੱਲ ਕੁਛ ਨਹੀਂ।
ਹੱਲ ਤਾਂ ਮੁੰਡਿਆ ਤੇਰਾ ਹੋ ਜੂ।
ਲੈ ਫਿਰ ਤਾਂ ਕੀ ਗੱਲ ਆ ਯਾਰ, ਜੇ ਹੱਲ ਹੋ ਜਾਵੇ ਆਪਣਾ।
ਹੱਲ ਤੇਰਾ ਵੀ ਐਵੇਂ ਆ, ਬਾਬਾ ਇੱਕ ਬਰੋਟੇ ਵਾਲਾ, ਠੀਕ ਆ, ਚੜਾਵਾ ਚੜੂਵਾ ਤਾਂ ਲੈ ਲੈਂਦਾ, ਪਰ ਹੱਲ ਤੇਰਾ ਪੱਕਾ ਸੌ ਪਰਸੈਂਟ ਆ, ਵਿਆਹ ਤੇਰਾ ਹੋ ਜੂ।
ਅੱਛਾ। ਚੱਲ ਉਹ ਯਾਰ ਚੜਾਵਾ ਤਾਂ ਚਾਹੇ ਦਸ ਦਾ ਵੀਹ ਲੈ ਲਵੇ, ਆਪਣਾ ਕੰਮ ਬਣ ਜਾਵੇ ਯਾਰ।
ਵਿਆਹ ਤੇਰਾ ਪੱਥਰ ਤੇ ਲਕੀਰ ਆ।
ਹੁਣ ਬੇਬੇ ਵੀ ਬਜ਼ੁਰਗ ਹੋ ਗਈ, ਕੰਮ ਬਣਦਾ ਨਹੀਂ, ਤੈਨੂੰ ਪਤਾ ਹੀ ਆ। ਚੜਾਵਾ ਤਾਂ ਜਿੰਨਾ ਮਰਜ਼ੀ ਲੈ ਲਵੇ, ਚੜਾਵੇ ਵਾਲੀ ਕੋਈ ਗੱਲ ਨਹੀਂ।
ਵਿਆਹ ਤੇਰਾ ਮੈਂ ਕਹਿੰਦਾ ਪੱਥਰ ਤੇ ਲਕੀਰ ਆ।
ਬਸ ਠੀਕ ਆ, ਆਪਾਂ ਜਾ ਆਉਂਦੇ ਹਾਂ, ਕੋਈ ਗੱਲ ਨਹੀਂ।
ਅੱਜ ਤਾਂ ਚੱਲ ਦੇਖਦੇ ਆ ਫਿਰ ਕਾਲਾ ਮਾਤਾ ਜਾ ਕੇ ਬਾਬੇ ਦੀ ਬਰੋਟੇ ਵਾਲੀ ਜਿਹੜੇ ਤੂੰ ਕਹਿਣਾ। ਚੱਲ ਫਿਰ ਚਲੋ
ਚਲੋ
ਚਲੋ ਜਾ ਆਉਂਦੇ ਆ।
ਕਰਾਈ ਪੈਣਾ, ਇਦਾਂ ਦਾ ਕੁਝ ਨਹੀਂ ਹੁੰਦਾ।
ਤੂੰ ਮੇਰਾ ਗੱਲ ਸੁਣਾ, ਬਾਬੇ ਤੇ ਉਂਗਲ ਨਾ ਚੱਕ, ਬਾਬਾ ਬਹੁਤ ਪਹੁੰਚਿਆ ਬਸੰਤ ਆ।
ਓਏ ਓਏ ਤੁਸੀਂ ਮੇਰੀ ਗੱਲ ਸੁਣੋ ਜਿੰਦਰ, ਆਪਾਂ ਦੇਖ ਲੈਂਦੇ ਆ ਖਬਰਾਂ ਯਾਰ, ਕੰਮ ਬਣੇ ਜਾਵੇ ਆਪਣਾ।
ਚੱਲੀਏ ਫਿਰ ਬਾਬੇ ਲਵੇ।
ਚੱਲ ਬਾਬੇ ਨਾਲ ਚੱਲਦੇ ਆ।
ਤੂੰ ਬਾਬੇ ਲਵੇ ਚੱਲ ਯਾਰ, ਹੁਣੇ ਦੁੱਧ ਦਾ ਦੁੱਧ ਦਾ ਪਾਣੀ ਦਾ ਪਾਣੀ ਹੋ ਜੂ।
ਗੱਲ ਉੱਥੇ ਇੱਕ ਸ਼ਰਤ ਆ, ਇੱਕ ਸ਼ਰਤ ਆ ਉੱਥੇ ਮਾਰ, ਮੈਂ ਗੱਲ ਕਰੂੰ ਬਾਬੇ ਨਾਲ ਚੱਲ।
ਚਲੋ ਆਇਆ ਬਾਬੇ ਲਵੇ ਚੱਲਦੇ ਆ ਯਾਰ।
ਚੱਲ ਗੱਲ ਤੂੰ ਕਰ ਲਈ, ਕੋਈ ਗੱਲ ਨਹੀਂ, ਤੂੰ ਕਰ ਲਈ ਗੱਲ, ਕੋਈ ਚੱਕਰ ਨਹੀਂ।
ਚੱਲ
ਬਹੁਤ ਪਹੁੰਚਿਆ ਪਿਆ, ਜੇਬ 'ਚ ਚੜਾਵਾ ਚੜੂਵਾ ਹੈਗਾ ਮਾੜਾ ਮੋਟਾ ਪਾਉਣ ਨੂੰ ਬਾਬੇ ਨੂੰ।
ਬਾਬੇ ਦਾ ਚੜਾਵਾ ਚੱਲ ਉੱਥੇ ਅੜਦੇ ਆਪਾਂ ਜਾ ਕੇ ਉੱਥੇ ਦੇਖ ਲੈਨੇ ਆ।
ਦੇਖ ਲੈਂਦੇ ਆ, ਚੱਲ ਦੁੱਧ ਦਾ ਦੁੱਧ ਦਾ ਪਾਣੀ ਕਰਦਾ ਬਾਬੇ ਨਾਲ।
ਚੜਾਵਾ ਤਾਂ ਆਪਣਾ ਕੰਮ ਬਣ ਜੇ, ਆਪਾਂ ਚੜਾਵਾ ਚਾੜ ਦਾਂਗੇ, ਚੜਾਵੇ ਵਾਲੀ ਕੋਈ ਗੱਲ ਨਹੀਂ।
ਚਾੜਦੇ ਬਾਬੇ ਚੜਾਵਾ ਚੱਲ।
ਜਿੰਦਰਾ ਤੂੰ ਠੰਡਾ ਰਹੀਂ, ਜੇ ਆਪਣਾ ਕੋਈ ਕੰਮ ਬਣਦਾ, ਕਈ ਵਾਰ ਪਹੁੰਚੀ ਹੋਈ ਸ਼ਖਸੀਅਤ ਹੁੰਦੀ ਆ।
ਹਾਂ ਬਾਬੇ ਚੜਾਵਾ ਚਾੜਦੇ ਆ।
ਵਿਆਹ ਤੇਰਾ ਹੋ ਜੂ ਬਾਬਾ ਪੂਰਾ।
ਜੈ ਬੋਲੋ ਬਰੋਟੇ ਵਾਲੇ ਬਾਬੇ ਦੀ ਜੈ ਬੋਲੋ, ਜੈ ਬੋਲੋ, ਜੈ ਬੋਲੋ ਬਰੋਟੇ ਵਾਲੇ ਬਾਬੇ ਦੀ ਜੈ ਬੋਲੋ, ਜੈ ਬੋਲੋ,
ਜੀ ਬੋਲੋ।
ਬੋਲੋ ਬੋਲੋ ਬਰੋਟੇ ਵਾਲੇ ਬਾਬੇ ਦੀ ਜੈ ਬੋਲੋ।
ਜੈ ਬੋਲੋ
ਉੱਚੀ ਬੋਲੋ ਬਰੋਟੇ ਵਾਲੇ ਬਾਬੇ ਦੀ, ਉੱਚੀ ਬੋਲੋ ਬਰੋਟੇ ਵਾਲੇ ਬਾਬੇ ਦੀ।
ਜੈ ਬੋਲੋ, ਜੈ ਬੋਲੋ, ਜੈ ਹੋਵੇ, ਜੈ ਬੋਲੋ, ਜੈ ਬੋਲੋ ਬਰੋਟੇ ਵਾਲੇ ਬਾਬੇ ਦੀ ਜੈ, ਜੈ ਬੋਲੋ, ਜੈ ਬੋਲੋ,
ਬੋਲੋ ਸੰਗਤੋ ਜੈ ਬਰੋਟੇ ਵਾਲੇ ਬਾਬੇ ਦੀ, ਬੋਲੋ ਬੋਲੋ ਜੈ। ਉਹ ਐ ਨਹੀਂ ਮੱਥਾ ਲੱਗਦਾ, ਪਹਿਲਾਂ ਚੜਾਵਾ ਤੇੜਾ ਦੇ, ਇੱਕ ਤੂੰ ਬੂਟ ਲੈ ਕੇ ਆ ਗਿਆ
ਰਹਿੰਦੇ ਜਿੰਦਰ, ਥੱਲੇ ਧੂਣੇ ਦੇਖ ਲਓ।
ਓ ਚੇਲਾ ਦਾ ਭੁੱਲ ਗਿਆ ਕੋਈ।
ਫੇਰ ਰੱਖਣੇ ਆ।
ਆ ਲੋ ਬਾਬਾ ਜੀ ਚੜਾਵਾ।
ਬੂਟ ਕੱਢ ਕੇ ਆ ਕਰ ਅੱਗੇ ਤੋਂ।
ਜਾਓ ਬਾਬਿਆਂ ਦੀ। ਰਘੂ ਆਇਆ ਬਾਬਾ, ਆ ਜੀ ਮੁੰਡੇ ਬਾਬੇ ਲੋ, ਬਾਬਾ ਬਾ ਪਹੁੰਚੇ ਬਸੰਤ ਨੇ।
ਜੈ ਬੋਲੋ, ਜੈ ਬੋਲੋ ਬਾਬਾ ਬਰੋਟੇ ਨਾਥ ਦੀ ਜੈ ਬੋਲੋ, ਜੈ ਬੋਲੋ, ਜੈ ਬੋਲੋ,
ਇਹ ਆਹੋ ਬਾਬਾ ਜੀ।
ਬੋਲੋ, ਜੈ ਬੋਲੋ ਬਾਬਾ ਬਰੋਟੇ ਵਾਲੇ ਦੀ ਜੈ ਬੋਲੋ, ਬੋਲੋ ਜੈ ਬੋਲੋ ਬਾਬਾ ਬਰੋਟੇ ਵਾਲੇ ਦੀ ਜੈ ਬੋਲੋ,
ਬਾਬਾ ਜੀ। ਹਾਂ ਬੱਚਾ ਬਹਿ ਜਾ ਮੁੰਡਿਆ। ਆ ਮੁੰਡੇ ਦਾ ਰਿਸ਼ਤਾ ਨਹੀਂ ਹੁੰਦਾ ਬਾਬਾ ਜੀ, ਦੇਖੋ ਕੋਈ ਮਾੜਾ ਕੁੰਡੀ ਕਾਲੀ ਚੈੱਕ ਕਰੋ ਜੀ ਮੁੰਡੇ ਦੀ।
ਕੋਈ ਗੱਲ ਨਹੀਂ।
ਜੈ ਬੋਲੋ, ਜੈ
ਤੇਰਾ ਬੈਠਦਾ ਜਾ ਵੀਰੇ,
ਬਾਈ ਤਾਂ ਮੈਂ ਜਾਣਾ, ਪਰ ਬਾਬੇ ਨਾਲ ਗੱਲ ਮੈਂ ਕਰੂੰਗਾ, ਤੂੰ ਇੱਧਰ ਆ ਮੁੰਡਿਆ।
ਬੋਲੋ ਬਾਬਾ ਬਰੋਟੇ ਵਾਲੇ ਦੀ ਜੈ ਬੋਲੋ, ਜੈ ਬੋਲੋ, ਜੈ ਬੋਲੋ ਬਾਬਾ ਬਰੋਟੇ ਵਾਲੇ
ਕੋਈ ਨਾ ਗੱਲ ਤੂੰ ਕਰ ਲੈ ਜਾ ਭਾਈ।
ਤੂੰ ਕਰ ਲੈ ਭਾਈ ਬਾਬੇ ਨਾਲ ਗੱਲ।
ਦੀ ਜੈ ਬੋਲੋ, ਜੈ ਬੋਲੋ, ਜੈ ਬੋਲੋ ਬਾਬਾ ਬਰੋਟੇ ਵਾਲੇ ਦੀ।
ਬਾਬਾ ਜੀ,
ਖੜ ਜਾ ਬੱਚਾ, ਹਜੇ ਬਾਬੇ ਇੱਧਰ ਚੱਲ ਰਹੇ ਨੇ। ਹਾਂ ਵੀ ਭਗਤਾ, ਦੱਸ ਕੀ ਚਾਹੁੰਦਾ ਤੂੰ?
ਬਾਬਾ ਜੀ, ਸੋਨੇ ਕਹਿਤੀ ਬੀਜ ਆਊਗਾ, ਬੀਜ ਆ ਗਿਆ ਬਾਬਾ ਜੀ। ਦੱਸੋ ਹੁਣ ਕੀ ਸੇਵਾ ਕਰੀਏ ਬਾਬਾ ਜੀ?
ਉਹ ਤੈਨੂੰ ਸੇਵਾ ਲਾ ਦਿੰਦੇ ਆ, ਇਕਵੰਜਾ ਸੌ ਰੱਖ ਜੀ ਉਰੇ।
ਠੀਕ ਹੈ ਬਾਬਾ ਜੀ।
ਹਾਂ, ਨਾਲੇ ਉੱਥੇ ਭੇਜ ਕੇ ਜਦ ਤੂੰ ਬ- ਪਹੁੰਚ ਗਿਆ, ਸਾਡੇ ਵਾਸਤੇ ਕੋਈ ਸੌਲ ਭੇਜ ਦੀ।
ਠੀਕ ਹੈ ਜੀ। ਠੀਕ ਹੈ ਬਾਬਾ ਜੀ, ਠੀਕ ਹੈ ਜੀ।
ਹਾਂ, ਉਹ ਉਧਰ ਇੱਕ ਫੋਨ ਭੇਜ ਦੀ ਜਿਹਦੇ ਉੱਤੇ ਉਹ ਦੰਦੀ ਜੀ ਵੱਢੀ ਹੁੰਦੀ ਆ ਛੇ ਵਜੇ ਤੇ।
ਠੀਕ ਹੈ ਠੀਕ ਹੈ ਜੀ, ਠੀਕ ਹੈ ਜੀ।
ਠੀਕ ਆ ਬੱਚਾ, ਠੀਕ ਆ।
ਜੈ ਬਰੋਟੇ ਵਾਲੇ ਬਾਬੇ ਦੀ।
ਦੇਖ ਲੈ ਬਾਬੇ ਦੀ ਕਰਾਮਾਤ, ਕਿੰਨੇ ਲੋਕ ਨੇ, ਕਿੰਨੇ ਕਾਟੋ, ਬਾਬੇ ਨੇ ਜਹਾਜ਼ ਦੀ ਬਾਰੀ ਨੂੰ ਹੱਥ ਪਵਾਤਾ ਮੁੰਡੇ ਦਾ।
ਹਾਂ, ਸਹੀ ਗੱਲ ਆ, ਗੱਲ ਤਾਂ ਤੇਰੀ ਸਹੀ ਆ।
ਕਰਾਮਾਤ ਬਾਬੇ ਦੀ ਪੂਰੀ ਆ।
ਬਸ ਹੁਣ ਬਾਬਾ ਜੀ ਆਪਣਾ ਵੀ ਕੰਮ ਪੂਰ ਚਾੜ ਦੇਣਾ। ਬਸ ਹੁਣ ਆਪਣਾ ਕੰਮ ਬਣ ਜੇ ਬਾਬਾ ਜੀ, ਕਿਰਪਾ ਕਰ ਦਿਓ।
ਉਹ ਬਾਬੇ ਦੀ ਖੜ ਜਾਓ, ਕਲਾ ਮਾਤ ਮੈਨੂੰ ਵੀ ਦੇਖ ਲੈਣ ਦੋ ਬਾਬੇ ਦੀ।
ਹਾਂ, ਕਰ ਲੈ ਜੀ।
ਦੇਖ ਲੈ ਬਾਬੇ।
ਜੀ ਮੇਰਾ ਵਿਆਹ ਨਹੀਂ ਹੁੰਦਾ, ਕੋਈ ਕਰੋ ਹੱਲ।
ਉਹ ਕਰ ਦਿੰਦੇ ਆ ਹੱਲ, ਤੈਨੂੰ ਲਾ ਦਿਆਂ ਮੇਖਾਂ ਤੇ ਕੋਕੇ। ਦੱਸ ਬੱਚਾ, ਕਰਾ ਦਈਏ ਤੇਰਾ ਵਿਆਹ ਫਿਰ?
ਦੱਸ ਬਾਬਾ ਜੀ। ਹਾਂ ਜੀ, ਹਾਂ ਜੀ ਬਾਬਾ।
ਉਹ ਕੋਈ ਗੱਲ ਨਹੀਂ, ਤੇਰਾ ਵਿਆਹ ਕਰਾ ਦਿਆਂਗੇ। ਉਹ ਤੈਨੂੰ ਚਾਰ ਪੰਜ ਉਪਾਅ ਕਰਨੇ ਪੈਣਗੇ।
ਕਰ ਦਾਂਗੇ ਬਾਬੇ, ਵਾਈ ਕਰ ਦਾਂਗੇ ਸਾਰੇ, ਕਹਿ ਘੋੜੀ ਤੇ ਚੜਾ ਦੇ ਸਾਨੂੰ।
ਤੈਨ ਉਹ ਚੜਾ ਦਿਆਂਗੇ, ਚੜਾ ਦਿਆਂਗੇ, ਟੈਨਸ਼ਨ ਕਿਉਂ ਲੈਨਾ? ਉਹ ਕੋਈ ਨਹੀਂ, ਖੜ ਜਾ ਦੋ ਮਿੰਟ, ਮੈਨੂੰ ਮਾਰ ਦੇ ਨਿਗਾਹ। ਉਹ ਚੜਾ ਦਿਆਂਗੇ ਘੋੜੀ ਤੇਰੀ, ਬਣਾ ਦਿਆਂਗੇ ਜੋੜੀ। ਖੜ ਜਾ, ਤੈਨੂੰ ਦੇਖ ਲੈਣ ਦੇ ਹਜੇ ਮੈਨੂੰ।
ਜਾ ਬਾਬੇ ਦੀ ਘੋੜੀ ਦਾ ਮਾਂ ਚੜਾਉਣਾ ਹੁਣ। ਆ ਚੱਲੀ ਓਏ। ਕਿਉਂ ਦੇਖ ਪਖੰਡੀ ਬਾਬਾ ਜੀ ਨਾ।
ਦੇਖ, ਇਹਦਾ ਵਿਆਹ ਹੋਇਆ ਪਿਆ, ਉਹਦਾ ਦੋ ਦੋ ਵਾਰ ਕਰੀ ਜਾਂਦਾ, ਜਿਹਦਾ ਹੋਇਆ ਨਹੀਂ ਉਹਨੂੰ ਪੁੱਛਿਆ ਨਹੀਂ।
ਹਾਂ ਹਾਂ,
ਜੇ ਉਹਨੂੰ ਇੰਨਾ ਹੀ ਪਤਾ ਹੁੰਦਾ ਫਿਰ ਉਹ ਮੇਰਾ ਕਰਦਾ। ਇਹ ਤਾਂ ਪਖੰਡਵਾਦ ਕਰਿਆ ਹੋਇਆ ਇਹਨਾਂ ਨੇ, ਸਭ ਫੁੱਦੂ ਬਣਾਉਂਦੇ ਨੇ।
ਪਖੰਡ ਬਾ ਯਾਰ, ਬਾਬਾ ਉਹੀ ਚੜਾਵਾ ਚੜਾਈ ਜਾਂਦਾ।
ਇਹਦੇ ਡਾਂਗ ਫੇਰਦੇ ਆ।
ਬਾਬੇ ਨੇ ਡਾਂਗ ਫੇਰੂ ਫਿਰ।
ਆ ਜਾ, ਹਾਂ।
ਚੱਕ ਡਾਂਗ, ਚੱਕ ਚੱਕ ਡਾਂਗ ਇਹ ਪਖੰਡੀ ਬਾਬੇ ਦੀ ਬਣਾ ਉਹ ਚੇਲਿਆ ਕੰਪਾ ਬਾਬੇ ਦੀ।
ਓਏ ਮਾਰਦਾ ਬਰੋਟੇ ਵਾਲਾ ਬਾਬਾ।